ਉਹ ਹਾਂਜੀ ਵੀਰ, ਕੀ ਹਾਲ ਨੇ? ਬਣ ਗਿਆ ਆਪਣਾ ਮੋਟਰਸਾਈਕਲ?
ਬਸ ਬਾਈ, ਤਿਆਰ ਹੀ ਆ, ਦਸ ਮਿੰਟ ਦੋ ਬਸ।
ਚੱਲ ਕਰਦੇ ਯਾਰ ਜਲਦੀ ਖਿੱਚ ਕੇ, ਜੇ ਫਿਰ ਘਰੇ ਜਾਣਾ।
ਹਾਂਜੀ ਹਾਂਜੀ।
ਚੱਲ ਆ ਜਾ, ਆਪਾਂ ਬਹਿਨੇ ਯਾਰ। ਜਗਦੀਪ, ਆ ਥਾਰ ਪਤਾ ਕਿਹੜੀ ਖੜੀ ਹੈ?
ਕੀ ਪਤਾ ਯਾਰ ਕਿਹਦੀ ਹੋਊਗੀ।
ਫਿਰ ਵੀ ਗੈਸ ਤਾਂ ਕਰ।
ਯਾਰ ਮੈਨੂੰ ਲੱਗਦਾ ਵਰਕਸ਼ਾਪ ਦੇ ਮਾਲਕ ਦੀ ਹੋਣੀ ਆ।
ਨਹੀਂ, ਹੋਰ ਗੈਸ ਕਰ।
ਫੇਰ ਕਿਸੇ ਤਕੜੇ ਬੰਦੇ ਦੀ ਹੋਊਗੀ, ਆਪਣੇ ਵਰਗੇ ਦੀ ਥੋੜੀ ਹੋ ਸਕਦੀ ਹੈ।
ਮੈਂ ਦੱਸਦਾ ਤੈਨੂੰ, ਉਹ ਜਿਹੜਾ ਆਪਣੇ ਮੋਟਰਸਾਈਕਲ ਦਾ ਕੰਮ ਨਹੀਂ ਕਰੀ ਜਾਂਦਾ, ਉਹਦੀ ਆ।
ਅੱਛਾ, ਫਿਰ ਤਾਂ ਵਰਕਸ਼ਾਪ ਦੇ ਮਾਲਕ ਦਾ ਮੁੰਡਾ ਹੋਊਗਾ ਇਹ।
ਨਾ ਨਾ, ਇਹ ਤਾਂ ਵਿਚਾਰਾ ਇਸੇ ਤਨਖਾਹ ਤੇ ਲੱਗਾ।
ਗੈਰੀ।
ਹਾਂ।
ਯਾਰ ਇਹ ਲੱਗਾ ਤਾਂ ਤਨਖਾਹ ਤੇ ਐ, ਏਡੀ ਵੱਡੀ ਗੱਡੀ ਕਿਵੇਂ ਲੈ ਲਈ ਇਹਨੇ?
ਆਪਾਂ ਹੁਣੇ ਪੁੱਛ ਲੈਨੇ ਆ।
ਆ ਲਓ ਬਾਈ ਜੀ, ਹੋ ਗਿਆ ਤਿਆਰ ਮੋਟਰਸਾਈਕਲ ਤੁਹਾਡਾ।
ਆ ਬਾਈ, ਗੱਲ ਸੁਣੀ ਇੱਕ।
ਹਾਂਜੀ।
ਆ ਗੱਡੀ ਤੁਹਾਡੀ ਵੀ ਹੈ ਨਾ?
ਹਾਂਜੀ ਬਾਈ, ਮੇਰੀ ਹੀ ਆ।
ਕਿੰਨੇ ਚ ਪੈ ਗਈ ਸੀ?
ਇਹ ਆਪਾਂ ਨੂੰ ਬਾਈ ਪੰਦਰਾਂ ਲੱਖ ਚ ਪੈ ਗਈ।
ਵੈਸੇ ਤੁਹਾਡੀ ਤਨਖਾਹ ਕਿੰਨੀ ਹੈ?
ਬਾਰਾਂ ਹਜ਼ਾਰ ਬਾਈ।
ਬਾਰਾਂ ਹਜ਼ਾਰ?
ਹਾਂਜੀ।
ਯਾਰ ਸੱਤ ਸਾਲ ਮੈਨੂੰ ਹੋ ਗਏ ਲੱਗੇ ਨੂੰ ਬੈਂਕ 'ਚ, ਮੇਰੇ ਤੋਂ ਤਾਂ ਗੱਡੀ ਲਈ ਨਹੀਂ ਗਈ, ਨਾਲੇ ਮੇਰੀ ਤਾਂ ਤਨਖਾਹ ਵੀ ਤੀਹ ਹਜ਼ਾਰ ਆ।
ਉਹ ਬਾਈ ਯਾਰ, ਗੱਲ ਪਤਾ ਕੀ ਆ, ਮੇਰੇ ਨਾਲ ਕੰਮ ਕਰਨ ਦਾ ਤਰੀਕਾ ਥੋੜਾ ਜਿਹਾ ਹੋਰ ਆ। ਮੈਂ ਇਕੱਲਾ ਇੱਥੇ ਨਹੀਂ ਕੰਮ ਕਰਦਾ, ਮੈਂ ਹੋਰ ਵੀ ਬਹੁਤ ਕੰਮ ਕਰਦਾ।
ਅੱਛਾ ਯਾਰ, ਸਾਨੂੰ ਵੀ ਦੱਸ ਦੇ ਇਹੋ ਜਿਹੇ ਕਿਹੜੇ ਕੰਮ ਕਰਦਾ, ਅਸੀਂ ਵੀ ਚਾਰ ਪੈਸੇ ਕਮਾ ਕੇ ਇਹੋ ਜਿਹੀ ਗੱਡੀ ਲੈ ਲਈਏ।
ਨਹੀਂ ਬਾਈ, ਔਖਾ ਵਾ, ਤੁਸੀਂ ਮੇਰੇ ਨਾਲ ਕੰਮ ਨਹੀਂ ਕਰ ਸਕਦੇ।
ਕਿਉਂ, ਇਹੋ ਜਿਹਾ ਬਾਈ ਤੂੰ ਕੀ ਕੰਮ ਕਰਦਾ?
ਬਾਈ ਮੈਂ ਦੱਸ ਨਹੀਂ ਸਕਦਾ।
ਫੇਰ ਤਾਂ ਪੱਕਾ ਤੂੰ ਕੋਈ ਦੋ ਨੰਬਰ ਦਾ ਕੰਮ ਕਰਦਾ ਹੋਏਗਾ। ਦੋ ਨੰਬਰ ਦੇ ਕੰਮ ਕਰਕੇ ਇਹੋ ਜਿਹੀਆਂ ਗੱਡੀਆਂ ਆਉਂਦੀਆਂ। ਮਿਹਨਤ ਮਜ਼ਦੂਰੀ ਕਰਨ ਵਾਲਾ ਬੰਦਾ ਤਾਂ ਮੋਟਰਸਾਈਕਲ ਵੀ ਮਸਾਂ ਲੈਂਦਾ।
ਵੈਸੇ ਬਾਈ ਮੈਂ ਦੱਸਣਾ ਤਾਂ ਨਹੀਂ ਸੀਗਾ, ਪਰ ਤੁਸੀਂ ਮੈਨੂੰ ਨਾ ਦੋ ਨੰਬਰ ਦਾ ਕੰਮ ਕਰਨ ਵਾਲਾ ਸਮਝ ਲਿਆ, ਇਸ ਕਰਕੇ ਦੱਸ ਰਿਹਾ ਬਾਈ। ਨੌਂ ਵਜੇ ਆ ਜਾਂਦਾ ਮੈਂ ਸਵੇਰੇ ਇਸ ਵਰਕਸ਼ਾਪ ਤੇ, ਸ਼ਾਮ ਨੂੰ ਪੰਜ ਵਜੇ ਮੈਨੂੰ ਇੱਥੋਂ ਛੁੱਟੀ ਹੁੰਦੀ ਆ। ਘੰਟਾ ਘਰੇ ਜਾ ਕੇ ਨਹਾਉਣ ਧੋਣ ਤੇ ਲੱਗ ਜਾਂਦਾ, ਫਿਰ ਸੱਤ ਵਜੇ ਨੂੰ ਬਾਈ ਮੈਂ ਆਪਦਾ ਮੋਟਰਸਾਈਕਲ ਚੱਕਦਾ ਵਾਂ ਤੇ ਰਾਤ ਨੂੰ ਜ਼ੋਮੈਟੋ, ਸਵਿੱਗੀ, ਬਲਿੰਕਿਟ ਜਿੰਨੀਆਂ ਵੀ ਐਪਾਂ ਨਾ, ਸਾਰੀਆਂ ਤੇ ਕੰਮ ਕਰਦਾ ਵਾਂ। ਇੱਥੋਂ ਤੱਕ ਬਾਈ ਮੈਂ ਰਾਈਡਾਂ ਵਾਲੀਆਂ ਐਪਾਂ ਵੀ ਚਲਾਉਂਦਾ ਵਾਂ। ਸੱਤ ਵਜੇ ਤੋਂ ਲੈ ਕੇ ਇੱਕ ਵਜੇ ਤੱਕ ਕੰਮ ਕਰਦਾ ਰਾਤ ਦੇ ਮੈਂ। ਹਜ਼ਾਰ ਪੰਦਰਾਂ ਸੌ ਰੁਪਈਆ ਰੋਜ਼ ਕਮਾਉਣਾ ਬਾਈ ਮੈਂ। ਜੇ ਘੱਟ ਤੋਂ ਘੱਟ ਵੀ ਕਮਾਵਾਂ ਨਾ, ਹਜ਼ਾਰ ਰੁਪਈਆ ਤਾਂ ਕਿਤੇ ਗਿਆ ਨਹੀਂ। ਤੁਸੀਂ ਹਿਸਾਬ ਲਾ ਲਓ, ਹਜ਼ਾਰ ਰੁਪਈਏ ਦੇ ਹਿਸਾਬ ਨਾਲ ਮਹੀਨੇ ਦਾ ਤੀਹ ਹਜ਼ਾਰ ਹੋ ਗਿਆ ਤੇ ਬਾਰਾਂ ਹਜ਼ਾਰ ਇੱਥੋਂ ਦਾ ਬਾਈ। ਟੋਟਲ ਮਹੀਨੇ ਦੀ ਮੇਰੀ ਬਿਆਲੀ ਹਜ਼ਾਰ ਕਮਾਈ ਹੋ ਗਈ ਬਾਈ। ਵੀਹ ਹਜ਼ਾਰ ਰੁਪਈਆ ਬਾਈ ਕੈਸ਼ ਦਾ, ਦਸ ਹਜ਼ਾਰ ਮੇਰਾ ਘਰ ਦਾ ਤੇ ਮੇਰਾ ਖਰਚਾ ਨਿਕਲ ਜਾਂਦਾ, ਬਾਕੀ ਬਾਈ ਮੈਂ ਸੇਵ ਕਰ ਲੈਂਦਾ ਵਾਂ।
ਅੱਛਾ ਯਾਰ, ਸੌਰੀ, ਪਰ ਇੱਕ ਗੱਲ ਦੱਸ, ਤੂੰ ਇੰਨਾ ਕੰਮ ਕਰਦਾ ਯਾਰ, ਥੱਕਦਾ ਨਹੀਂ ਗਾ?
ਬਾਈ ਥੱਕਦਾ ਤਾਂ ਕਿਉਂ ਨਹੀਂਗਾ, ਪਰ ਜਿਹੜੇ ਮੇਰੇ ਸ਼ੌਂਕ ਤੇ ਸੁਪਨੇ ਆ ਨਾ, ਉਹ ਮੈਨੂੰ ਥੱਕਣ ਨਹੀਂ ਦਿੰਦੇ ਬਾਈ। ਨਾਲੇ ਆਹ ਉਮਰ ਦੇ ਵਿੱਚ ਆਪਾਂ ਆਪਣੇ ਸਰੀਰ ਨੂੰ ਜਿੰਨਾ ਵਾਹ ਲਾਂਗੇ ਨਾ, ਥੋੜਾ ਹੀ ਆ ਬਾਈ। ਬਾਕੀ ਜਦੋਂ ਚਾਲੀ ਪੰਜਾਹ ਸਾਲਾਂ ਦੇ ਹੋ ਗਏ, ਫਿਰ ਤਾਂ ਆਪਾਂ ਨੂੰ ਵੀ ਪਤਾ ਆਪਣੇ ਸਰੀਰ ਨੇ ਆਪਣਾ ਸਾਥ ਨਹੀਂ ਦੇਣਾ, ਪਰ ਜਿੰਨਾ ਚਿਰ ਆਪਣਾ ਸਰੀਰ ਸਾਥ ਦਿੰਦਾ ਬਾਈ, ਓਨਾ ਚਿਰ ਇਹਨੂੰ ਵਾਹ ਕੇ ਆਪਦੇ ਸ਼ੌਂਕ ਤਾਂ ਪੂਰੇ ਕਰ ਹੀ ਸਕਦੇ ਆ ਆਪਾਂ।